ਲਾਹਨਤਾਂ ਪਾਉਣੀ ਸਰਕਾਰ ਨੂੰ, ਇਹ ਕਾਹਦੀ ਸਾਡੀ ਸਰਕਾਰ ਹੈ? ਅਸੀਂ ਤਾਂ ਵੋਟਾਂ ਪਾ ਕੇ ਬਣਾਈਆਂ ਹੋਈਆਂ ਨੇ ਵੀ ਸਾਡੇ ਕੋਲ ਲਫ਼ਜ਼ ਕੋਈ ਨਹੀਂ ਇਹਨਾਂ ਨੂੰ ਕਹਿਣ ਵਾਲਾ ਜਿਹੜਾ ਅਸੀਂ ਲਫ਼ਜ਼ ਇਹਨਾਂ ਨੂੰ ਕਹੀਏ। ਇਹ ਮੁੱਖ ਮੰਤਰੀ ਪਛਤਾ ਕਾਹਦਾ ਰਹੀ ਨੇ ਗਾਂ ਤੇਜ਼ ਸਾਡੇ ਆਣ ਕੇ ਬੜੇ ਜੁੱਤੀਆਂ ਮਾਰਾਂ ਘਰ ਸਾਡੇ ਵੋਟਾਂ ਨੂੰ।
ਪਛਤਾ ਰਹੇ ਹੋ ਵੋਟਾਂ ਪਾ ਕੇ ਇਹਨਾਂ ਨੂੰ ਤੁਸੀਂ? ਹੂੰ
ਸਾਨੂੰ ਇੱਥੇ ਅੱਠ ਦਿਨ ਹੋ ਗਏ ਨੇ, ਸਾਨੂੰ ਭਾਵੇਂ ਅੱਠ ਸਾਲ ਵੀ ਲੱਗ ਜਾਣ, ਅਸੀਂ ਉੱਥੇ ਮਰਨ ਡਏ ਆ, ਇੱਥੇ ਮਰ ਜਾਂਗੇ ਤੇ ਕੋਈ ਗੱਲ ਨਹੀਂ, ਅਸੀਂ ਜਾਣਾ ਨਹੀਂਗਾ ਜੀ। ਜੇ ਕੋਈ ਸਾਨੂੰ ਮਜਬੂਰੀ ਕਰੂਗਾ, ਸਾਡਾ ਧੱਕਾ ਕਰੂਗਾ, ਆਹ ਵੇਖੋ ਸਾਡੇ ਅੱਗੇ ਹੀ ਪਾਣੀ, ਪਿੱਛੇ ਹੀ ਪਾਣੀ ਆ, ਉੱਤੇ ਹੀ ਪਾਣੀ, ਥੱਲੇ ਹੀ ਪਾਣੀ ਆ। ਆ ਸਾਰੇ ਕਿਸਾਨ ਅਸੀਂ ਪਹਿਲੋਂ ਛਾਲਾਂ ਮਾਰਾਂ, ਸਾਡੇ ਮਗਰ ਸਾਰੇ ਛਾਲਾਂ ਮਾਰਨ ਨੂੰ ਤਿਆਰ ਨੇ।
ਹੂੰ
ਮਰ ਜਾਂਗੇ, ਸਾਨੂੰ ਕੋਈ ਥੱਲੇ ਪੌੜੀ ਆ ਕੇ ਪੌੜੀ ਥੱਲੇ ਉਤਰ ਜਾਓ, ਅਸੀਂ ਛਾਲਾਂ ਮਾਰ ਕੇ ਮਰ ਜਾਂਗੇ, ਅਸੀਂ ਨਹੀਂ ਉੱਠਣਾ।
ਤੁਸੀਂ ਵੀ ਭੁੱਖ ਹੜਤਾਲ ਤੇ ਬੈਠੇ ਹੋ?
ਹਾਂਜੀ ਹਾਂਜੀ।
ਕਿਉਂ ਬੈਠਣਾ ਪੈ ਗਿਆ? ਪਰਿਵਾਰ ਨੇ ਤੁਹਾਨੂੰ ਰੋਕਿਆ ਨਹੀਂ ਕਿ ਪਹਿਲਾਂ ਮਰੇ ਆ, ਕਿਉਂ ਜਾਂਦੇ ਹੋ?
ਅਸੀਂ ਤਾਂ ਮਰੇ ਆ ਜੀ, ਸਾਡੀਆਂ ਜ਼ਮੀਨਾਂ ਰੁੜ ਗਈਆਂ, ਫਸਲ ਰੁੜ ਗਈ, ਮਾਲ ਡੰਗਰ ਰੁੜ ਗਿਆ।
ਹੂੰ
ਇਹ ਮ ਇਹ ਜਿਹੜਾ ਮੁੱਖ ਮੰਤਰੀ ਹੈ ਸਾਡੇ ਵਰਗਾ ਹੀ ਆ, ਇਹ ਕਿਤੇ ਵੱਡਾ ਤਾਂ ਜ਼ਿਆਦਾ ਤਾਂ ਨਹੀਂਗਾ।
ਹੂੰ
ਕਿਸੇ ਨੂੰ ਘੱਲ ਕੇ ਮੀਟਿੰਗ ਕਰੇ। ਹਾਂ, ਸਾਰੇ ਕੰਮ ਕਰਦੇ ਆ, ਮੀਟਿੰਗ ਮੀਟਿੰਗ ਨਹੀਂ ਕਰਦੇ, ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ ਗੇ।
ਜੀ। ਵੋਟਾਂ ਪਾਈਆਂ ਸੀ ਇਸੇ ਨੂੰ ਤੁਸੀਂ?
ਵੋਟਾਂ ਵੋਟਾਂ ਪਾਈਆਂ ਸੀ, ਸਭ ਇਹਨੂੰ ਪਾਈਆਂ ਸੀ, ਹੋਰ ਕਿਹਨੂੰ ਪਾਈਆਂ ਸੀ ਵੋਟਾਂ?
ਉਮੀਦ ਸੀਗੀ ਉਦੋਂ ਕਿ ਬਦਲਾ ਲਿਆਵਾਂਗੇ ਨਵਾਂ?
ਉਦੋਂ ਤਾਂ ਜਾਪਦਾ ਇਹ ਬੜਾ ਬੜਾ ਕਿੱਥੇ ਹੋ ਗਿਆ ਇਹ।
ਤਰਲੇ ਪਾਉਂਦੇ ਨੇ ਵੀ
ਅੱਛਾ, ਪਰ ਜਿਹੜੇ ਮੁੱਖ ਮੰਤਰੀ ਸਾਹਿਬ ਚੈੱਕ ਵੰਡ ਰਹੇ ਸੀਗੇ ਖੁਦ ਆ ਕੇ ਇਲਾਕੇ ਦੇ ਵਿੱਚ, ਕਹਿੰਦੇ ਸੀ ਕਿ ਆਹ ਲਓ ਭਾਈ ਹੜ੍ਹ ਪੀੜਤਾਂ ਨੂੰ ਮੈਂ ਦਿੱਤਾ, ਉਹ ਲੋਕ ਕੌਣ ਸੀਗੇ ਫਿਰ?
ਲੋਕ ਕੌਣ ਸੀ ਉੱਥੇ ਆਇਆ, ਉਹ ਵਿਖਾਵਾ ਜਿਹਾ ਕਰਕੇ ਵੀ ਆਹ ਤੁਹਾਨੂੰ ਦੋ ਤਿੰਨ ਦੋ ਤਿੰਨ ਬੰਦੇ ਦਿੱਤੇ, ਚੈੱਕ ਵੀ ਉਹ ਵਾਪਸ ਲੈ ਲਏ, ਚੈੱਕ ਦੀ ਕੋਈ ਪਰਚੀਆਂ ਹੀ ਨਹੀਂ ਸੀ।
ਹੂੰ
ਲਾਲਜੀਤ ਭੁੱਲਰ ਸਾਹਿਬ ਕੁਛ ਆਪ ਆਇਆ ਸੀ ਤੇਜ਼ ਉੱਤੇ।
ਜੀ।
ਹੁਣ ਮੈਂ ਤੁਹਾਨੂੰ ਕੀ ਦੱਸਾਂ, ਸ਼ਰਾਬ ਪੀ ਕੇ ਬੇੜੀ 'ਤੇ ਬਹਿ ਕੇ ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਦੇ ਸ਼ਰਾਬ ਪੀ ਕੇ ਉੱਥੇ ਬੇੜੀ 'ਤੇ ਬਹਿ ਕੇ ਫੋਟੋਆਂ ਕਰਾ ਕੇ ਜ਼ਬਾਨੀ ਕਹਿ ਗਿਆ, ਉਹ ਕਹਿ ਗਏ ਸਾਡਾ ਕਰਜ਼ਾ ਮਾਫ ਹੋ ਗਿਆ।
ਅੱਛਾ। ਹੂੰ ਠੀਕ ਹੈ
ਵੇਖੋ ਜੀ, ਮਗਰੋਂ ਉਹੀ ਵੋਟਾਂ ਪਾਈਆਂ ਉਹਨਾਂ ਨੇ, ਕਿਸੇ ਦਾ ਕਰਜ਼ਾ ਮਾਫ ਨਹੀਂ ਹੋਇਆ। ਇੱਥੇ ਸਾਡੇ ਲਾਲਜੀਤ ਭੁੱਲਰ ਦੱਸਦੇ ਕਿ ਕੱਲ੍ਹ ਕਿ ਪਰਸੋਂ ਇੱਥੇ ਕਿਤੇ ਆਇਆ ਲਾਗੇ, ਤੇ ਉੱਥੇ ਕਿਸੇ ਨੇ ਦੱਸਦੇ ਕਿਸੇ ਪੱਤਰਕਾਰ ਨੇ ਕਿ ਜਾਂ ਕਿਸੇ ਨੇ ਸਵਾਲ ਕੀਤਾ, ਯਾਰ ਉੱਥੇ ਕਿਸਾਨ ਬੈਠੇ ਆਂਦਾ ਕੋਈ ਨਹੀਂ, ਇਹਨਾਂ ਦਾ ਕੰਮ ਹੀ ਇਹ, ਕੋਈ ਨਹੀਂ ਬਹਿ ਕੇ ਉੱਠ ਜਾਣਗੇ।
ਜੀ। ਅੱਛਾ,
ਇਹੋ ਜਿਹੇ ਸਾਡੇ ਮੰਤਰੀ ਨੇ। ਜ਼ਮੀਨਾਂ ਖਰਾਬ ਹੋ ਗਈਆਂ, ਕੋਈ ਸਾਨੂੰ ਮੁਆਵਜ਼ਾ ਕਿਹਾ ਸੀ, ਇਹਨੇ ਐਲਾਨ ਕੀਤਾ ਤੇਈ ਤੋਂ ਅਸੀਂ ਹੜ੍ਹ ਪੀੜਤ ਕਮੇਟੀ ਸਾਡੀ ਹੋਂਦ 'ਚ ਆਈ ਆ, ਅਸੀਂ ਦਬਾਅ ਦੇ ਨਾਲ ਸਾਨੂੰ ਨੇ ਐਲਾਨ ਕੀਤਾ ਵੀ ਆਹ ਵੀਹ ਹਜ਼ਾਰ ਪਾਵਾਂ ਖਰਾਬਾ, ਪਰ ਵੀਹ ਹਜ਼ਾਰ ਸਾਡਾ ਖਰਾਬਾ ਕੋਈ ਨਹੀਂ ਸਾਨੂੰ ਮਿਲਿਆ।
ਕਿੰਨੀ ਜ਼ਮੀਨ ਤੁਹਾਡੀ ਨੁਕਸਾਨੀ ਗਈ ਹੈ ਖੁਦ ਦੀ
ਸਾਡੇ ਜੀ ਅਠਾਈ ਸੌ ਏਕੜ ਆ ਸਾਡੇ ਬਰਨਾਲੇ ਪਿੰਡ ਦਾ।
ਪਿੰਡ ਦਾ?
ਸਾਨੂੰ ਕੋਈ ਦੱਸੇ ਹੀ ਆਣ ਕੇ ਕੀ ਦੇ ਕੇ ਸਾਨੂੰ ਗਏ ਹੜ੍ਹਾਂ ਦੇ ਵਿੱਚ ਜਾਂ ਬਾਅਦ ਚ ਕੋਈ ਸਾਨੂੰ ਆਣ ਕੇ ਪੁੱਛਿਆ ਵੀ ਹੈਗੇ ਕਿ ਨਹੀਂ ਹੈਗੇ, ਕਿਸੇ ਨੇ ਪੁੱਛਿਆ, ਪਰ ਇਹਨਾਂ ਸਾਨੂੰ ਹਾਲਤ ਤੱਕ ਨਹੀਂ ਪੁੱਛਿਆ ਵੀ ਤੁਸੀਂ ਹੈਗੇ ਜੇ ਕਿ ਮਰ ਗਏ।
ਜੀ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਹਰੀਕੇ ਹੈੱਡ ਦੇ ਉੱਪਰ ਬੈਠੇ ਹਾਂ। ਲਗਭਗ ਸੌ ਤੋਂ ਉੱਪਰ ਦੀ ਫੁੱਟ ਦੀ ਉਚਾਈ ਹੈ ਜਿਹੜੀ ਆਸੇ-ਪਾਸੇ ਪਾਣੀ ਹੈ। ਤੇ ਬੈਠੇ ਕਿਉਂ ਆ? ਕਿਉਂਕਿ ਇੱਥੇ ਕਿਸਾਨ ਨੇ, ਜੋ ਹੜ੍ਹ ਪੀੜਤ ਕਿਸਾਨ ਨੇ, ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਆ ਆਪਣੀਆਂ ਮੰਗਾਂ ਨੂੰ ਲੈ ਕੇ। ਸਰਕਾਰ ਨੇ ਹਾਲੇ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ, ਇਹਨਾਂ ਨੂੰ ਕੋਈ ਬਣਦਾ ਮੁਆਵਜ਼ਾ ਨਹੀਂ ਦਿੱਤਾ, ਇਹਨਾਂ ਦੀ ਜ਼ਿੰਦਗੀ ਦੇ ਲਈ ਮੁੜ ਬਹਾਲੀ ਦੇ ਲਈ ਕੋਈ ਯਤਨ ਨਹੀਂ ਕੀਤੇ, ਤਾਂ ਕਰਕੇ ਇਹਨਾਂ ਨੂੰ ਭੁੱਖ ਹੜਤਾਲ ਤੇ ਬੈਠਣਾ ਪੈ ਰਿਹਾ। ਇੱਕ ਤਰੀਕ ਤੋਂ ਲਗਾਤਾਰ ਭੁੱਖ ਹੜਤਾਲ ਦੇ ਉੱਪਰ ਬੈਠੇ ਨੇ।
ਹਰ ਰੋਜ਼ ਪੰਜ ਕਿਸਾਨ ਨੇ ਜਿਹੜੇ ਉਹ ਭੁੱਖ ਹੜਤਾਲ ਤੇ ਬੈਠਦੇ ਨੇ, ਉਸ ਤੋਂ ਬਾਅਦ ਅਗਲੇ ਪੰਜ ਕਿਸਾਨ ਆਉਂਦੇ ਨੇ। ਗੱਲਬਾਤ ਕਰਦੇ ਆ ਜੋ ਅੱਜ ਪੰਜ ਕਿਸਾਨ ਬੈਠੇ ਆ। ਬਾਪੂ ਜੀ, ਕੀ ਕਾਰਨ ਹੈ, ਕਿਉਂ ਭੁੱਖ ਹੜਤਾਲ ਤੇ ਬੈਠਣਾ ਪੈ ਗਿਆ ਤੁਹਾਨੂੰ? ਤਾਂ ਲੋਕ ਕਹਿੰਦੇ ਹੋਣਗੇ ਕਿ ਭਾਈ ਪਹਿਲਾਂ ਹੀ ਆਪਾਂ ਮਰੇ ਆ, ਕਿਉਂ ਮਰਨ ਦੇ ਲਈ ਬੈਠ ਗਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਵੇਖੋ ਜੀ, ਹੜਤਾਲ ਤੇ ਬੈਠਣ ਦਾ ਕਾਰਨ ਤੁਹਾਨੂੰ ਦੱਸਿਆ ਹੀ ਹੈ, ਕੀ ਦੱਸੀਏ
ਜੀ
ਵੀ ਇਹ ਦੋ ਹਜ਼ਾਰ ਤੇਈ 'ਚ ਵੀ ਹੜ੍ਹ ਆਏ ਸੀ, ਹੁਣ ਵੀ ਆ ਪੱਚੀ 'ਚ ਵੀ ਆਇਆ।
ਹੂੰ
ਇਹੋ ਜਿਹੇ ਹੜ੍ਹ ਅਸੀਂ ਨਾ ਅੱਗੇ ਕਿਤੇ ਦੇਖੇ ਸੀ ਅਤੇ ਨਾ ਸੁਣੇ ਸੀ।
ਜੀ।
ਪੁਰਾਣੇ ਜ਼ਮਾਨੇ ਦੱਸਦੇ ਹੜ੍ਹ ਆਉਂਦੇ ਹੁੰਦੇ ਸੀ ਇਸ ਤਰ੍ਹਾਂ ਦੇ।
ਜੀ।
ਇਹਨਾਂ ਹੜ੍ਹਾਂ ਨੇ ਵੇਖੋ ਜੀ ਪਾਣੀ ਤੇਜ਼ ਖਰਾਬ ਕਰ ਗਿਆ ਜ਼ਮੀਨਾਂ ਸਾਡੀਆਂ ਅਤੇ ਹੁਣ ਵੀ ਕਰ ਗਿਆ।
ਹੂੰ ਹੂੰ
ਅਤੇ ਸਰਕਾਰਾਂ ਨਾ ਸਾਡੀ ਤੇਜ਼ ਆਵਾਜ਼ ਪੁੱਛੀ ਅਤੇ ਨਾ ਸਾਡੀ ਹੁਣ ਕੋਈ ਆਵਾਜ਼ ਪੁੱਛੀ ਐਤਕੀ ਆਣ ਕੇ।
ਜੀ ਹੂੰ
ਹਾਂ ਠੀਕ ਆ, ਮੰਤਰੀ ਸਾਹਿਬ ਇਹਨਾਂ ਦੇ ਆ ਕੁਛ ਪੱਟੀ ਵਾਲੇ ਲਾਲਜੀਤ ਭੁੱਲਰ ਸਾਹਿਬ, ਕੁਛ ਆਪ ਆਇਆ ਸੀ ਤੇਜ਼ ਉੱਤੇ।
ਜੀ
ਹੁਣ ਮੈਂ ਤੁਹਾਨੂੰ ਕੀ ਦੱਸਾਂ, ਸ਼ਰਾਬ ਪੀ ਕੇ ਬੇੜੀ 'ਤੇ ਬਹਿ ਕੇ ਮੁੱਖ ਮੰਤਰੀ ਸਾਹਿਬ ਸਾਡੇ ਪੰਜਾਬ ਦੇ ਸ਼ਰਾਬ ਪੀ ਕੇ ਉੱਥੇ ਬੇੜੀ 'ਤੇ ਬਹਿ ਕੇ ਫੋਟੋਆਂ ਕਰਾ ਕੇ ਉੱਥੇ ਕਿਸੇ ਦੇ ਘਰ ਬਹਿ ਕੇ ਚਾਹ ਪੀ ਗਏ ਅਤੇ ਉੱਥੇ ਮਾਤਾ ਬਜ਼ੁਰਗ ਸੀ, ਉਹਨੂੰ ਕਹਿ ਗਿਆ ਤੁਹਾਡਾ ਸਾਰਾ ਜੋ ਤੁਹਾਡਾ ਕਰਜ਼ਾ ਸਾਡਾ ਮਾਫ ਕਰਤਾ।
ਅੱਛਾ। ਹੂੰ
ਕੋਈ ਲਿਖਤੀ ਰੂਪ ਨਹੀਂ ਕੀਤਾ, ਜ਼ਬਾਨੀ ਕਹਿ ਗਿਆ। ਉਹ ਕਹਿ ਗਏ ਸਾਡਾ ਕਰਜ਼ਾ ਮਾਫ ਹੋ ਗਿਆ।
ਠੀਕ ਹੈ, ਠੀਕ ਹੈ।
ਵੇਖੋ ਜੀ, ਮਗਰੋਂ ਉਹੀ ਵੋਟਾਂ ਪਾਈਆਂ ਉਹਨਾਂ ਨੇ, ਪਿੱਟਣ ਆਖਣ ਸਾਡਾ ਘਰੇ ਸਾਡੇ ਬਹਿ ਕੇ ਚਾਹ ਪੀ ਕੇ ਸਾਨੂੰ ਮਾਫ ਕਹਿ ਗਿਆ ਸੀ ਕਰਜ਼ਾ।
ਹੂੰ
ਕਿਸੇ ਦਾ ਕਰਜ਼ਾ ਮਾਫ ਨਹੀਂ ਹੋਇਆ। ਕਿਸੇ ਜ਼ਮੀਨਾਂ ਦੀ ਤੁਹਾਨੂੰ ਅਸੀਂ ਆਪਦੀ ਦੱਸਦੇ ਜਿਹੜਾ ਸਾਡਾ ਰੋਣਾ, ਜ਼ਮੀਨਾਂ ਖਰਾਬ ਹੋ ਗਈਆਂ, ਕੋਈ ਸਾਨੂੰ ਮੁਆਵਜ਼ਾ ਕਿਹਾ ਸੀ, ਇਹਨੇ ਐਲਾਨ ਕੀਤਾ ਤੇਈ ਤੋਂ ਅਸੀਂ ਹੜ੍ਹ ਪੀੜਤ ਕਮੇਟੀ ਸਾਡੀ ਹੋਂਦ 'ਚ ਆਈ ਆ।
ਜੀ। ਜੀ।
ਇਹਨਾਂ ਨੇ ਸਾਡੀ ਅਸੀਂ ਦਬਾਅ ਦੇ ਨਾਲ ਸਾਨੂੰ ਇਹਨੇ ਐਲਾਨ ਕੀਤਾ ਵੀ ਆਹ ਵੀਹ ਹਜ਼ਾਰ ਪਾਵਾਂ ਖਰਾਬਾ, ਪਰ ਵੀਹ ਹਜ਼ਾਰ ਸਾਡਾ ਖਰਾਬਾ ਕੋਈ ਨਹੀਂ ਸਾਨੂੰ ਮਿਲਿਆ।
ਹੂੰ
ਕੀ ਜੇ ਹੁਣ ਕਿਸੇ ਦੀ ਜ਼ਮੀਨ ਪੰਦਰਾਂ ਕਿੱਲੇ ਆ ਅਤੇ ਪੰਦਰਾਂ ਦਸਾਂ ਦਾ ਦਿੱਤਾ ਅਤੇ ਪੰਜਾਂ ਦਾ ਖਰਾਬਾ ਨਹੀਂ ਦਿੱਤਾ, ਤਾਂ ਕੀ ਵੀਹ ਹਜ਼ਾਰ ਖਰਾਬਾ ਹੋ ਗਿਆ
ਜੀ ਹੂੰ ਹੂੰ ਮਤਲਬ ਸੰਘਰਸ਼ ਕਰਕੇ ਐਲਾਨ ਤਾਂ ਕਰਵਾ ਲਿਆ, ਪਰ ਉਹ ਪੈਸਾ ਤੁਹਾਨੂੰ ਮਿਲਿਆ ਨਹੀਂ ਹਾਲੇ ਤੱਕ।
ਮਿਲਿਆ ਜੀ? ਵੇਖੋ ਤੁਹਾਨੂੰ ਦੱਸਿਆ, ਜੇ ਪੰਦਰਾਂ ਕਿੱਲੇ ਪਈ ਦਸਾਂ ਦਾ ਆ ਗਿਆ ਅਤੇ ਪੰਜਾਂ ਦਾ ਆਇਆ, ਕਾਹਦਾ ਖਰਾਬਾ ਹੋਇਆ?
ਹੂੰ
ਅਤੇ ਦੂਜੀ ਗੱਲ ਜਿਸ ਤਰ੍ਹਾਂ ਰਹਿ ਗਈ ਵੀ ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ, ਦਰਿਆ 'ਚ ਆ ਗਈਆਂ, ਉਹਨਾਂ ਦਾ ਵੀ ਕੀ ਕੁਛ ਨਹੀਂ ਕਿਸੇ ਨੂੰ ਦਿੱਤਾ, ਨਾ ਕਿਸੇ ਨੂੰ ਸੈਲਟ ਦਾ ਦਿੱਤਾ।
ਜੀ
ਜੇ ਕਈਆਂ ਇਲਾਕਿਆਂ 'ਚ ਪਏ ਗਏ ਨੇ, ਕਿਸੇ ਪਏ ਨੇ, ਸੈਲਟ ਦੇ ਪੈਸੇ ਨਹੀਂ ਪਏ।
ਹੂੰ ਹੂੰ
ਬਾਕੀ ਜਿਹੜੀ ਤੁਸੀਂ ਗੱਲ ਕੀਤੀ ਵੀ ਆ ਬੱਕਰੀ ਮੁਰਗੀ ਦੀ, ਉਹ ਤਾਂ ਛੱਡੋ, ਕਿਸੇ ਨੂੰ ਤੁਹਾਨੂੰ ਦੱਸਦੇ ਵੀ ਕੁਛ ਨਹੀਂ ਮਿਲਿਆ।
ਜੀ, ਹੂੰ
ਬਾਕੀ ਆ ਜਿਹੜੀ ਦਰਿਆ 'ਚ ਤੁਸੀਂ ਰੇਤਾ ਦੀ ਗੱਲ ਕਰਨ ਦੇ, ਰੇਤਾ ਸਮਾਂ ਵੀ ਥੋੜ੍ਹਾ ਦਿੱਤਾ।
ਜੀ।
ਹੁਣ ਗਰੀਬ ਕਿਸਾਨ ਕਿੱਥੋਂ ਰੇਤਾ ਚੁੱਕ ਕੇ ਵੇਚ ਲਵੇ ਅਤੇ ਕਰ ਲਵੇ?
ਹੂੰ ਜਿਵੇਂ ਤੁਹਾਡੀ ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਜੀ ਬੰਡਾਲਾ ਪਿੰਡ ਆ।
ਬੰਡਾਲਾ ਪਿੰਡ ਆ, ਠੀਕ ਹੈ।
ਹਾਂਜੀ,
ਕਿੰਨੀ ਜ਼ਮੀਨ ਤੁਹਾਡੀ ਨੁਕਸਾਨੀ ਗਈ ਹੈ ਖੁਦ ਦੀ?
ਸਾਡੇ ਜੀ ਅਠਾਈ ਸੌ ਏਕੜ ਆ ਸਾਡੇ ਬੰਡਾਲੇ ਪਿੰਡ ਦਾ।
ਪਿੰਡ ਦਾ? ਹੂੰ
ਸਾਡੀ ਤਕਰੀਬਨ ਕਾਫੀ ਜ਼ਮੀਨ ਨੁਕਸਾਨੀ ਗਈ ਹੈ।
ਹੂੰ
ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਨਾ, ਉਹਨਾਂ ਨੇ ਸਾਡੀ ਮਦਦ ਕੀਤੀ ਆ ਹੜ੍ਹਾਂ ਦੇ ਵਿੱਚ ਵੀ।
ਜੀ, ਹੂੰ ਹੂੰ
ਬਹੁਤ ਰਾਸ਼ਨ, ਮਾਲ ਡੰਗਰ ਦਾ ਚਾਰਾ ਵੀ ਸਾਨੂੰ ਦੇ ਕੇ ਗਏ, ਸਾਰੇ ਇਲਾਕੇ ਪਿੰਡ ਨੂੰ ਦੇ ਕੇ ਗਏ ਆ।
ਪਰ ਜਿਹੜੇ ਆਪਾਂ ਜਿਹੜਾ ਮਦਦ ਕਰਨ ਦੇ ਲਈ ਜਾਂ ਸਹਾਇਤਾ ਕਰਨ ਦੇ ਲਈ ਆਪਾਂ ਇੱਕ ਸਰਕਾਰ ਚੁਣਦੇ ਹਾਂ ਕਿ ਭਾਈ ਜਦੋਂ ਕੋਈ ਸਾਨੂੰ ਮੁਸ਼ਕਲ ਆਊਗੀ ਸਰਕਾਰ ਸਾਡੇ ਨਾਲ ਖੜੂਗੀ, ਪਰ ਤੁਹਾਡੇ ਨਾਲ ਸੰਸਥਾਵਾਂ ਖੜ ਗਈਆਂ, ਸਰਕਾਰ ਨਹੀਂ ਖੜੀ ਆ ਕੇ ਕਦੇ।
ਬਿਲਕੁਲ ਜੀ, ਸਾਨੂੰ ਕੋਈ ਦੱਸਿਆ ਹੀ ਆਣ ਕੇ ਕੀ ਦੇ ਕੇ ਸਾਨੂੰ ਗਏ ਹੜ੍ਹਾਂ ਦੇ ਵਿੱਚ ਜਾਂ ਬਾਅਦ ਚ ਕੋਈ ਸਾਨੂੰ ਆਣ ਕੇ ਪੁੱਛਿਆ ਵੀ ਹੈਗੇ ਕਿ ਨਹੀਂ ਹੈਗੇ, ਕਿਸੇ ਨੇ ਪੁੱਛਿਆ।
ਹੂੰ ਜੀ।
ਉਹਨਾਂ ਸੰਸਥਾਵਾਂ ਨੇ ਸਾਡੇ ਆਣ ਕੇ ਪਹਿਲਾਂ ਸੇਵਾ ਵੀ ਬਹੁਤ ਕੀਤੀ, ਬਾਅਦ 'ਚ ਸਾਡੀਆਂ ਜ਼ਮੀਨਾਂ ਵੀ ਜਿਹੜੀਆਂ ਬੀਜਣ ਦੇ ਲਾਇਕ ਸੀ ਉਹਨਾਂ ਬੀਜ ਵੀ ਸਾਨੂੰ ਦਿੱਤੇ, ਖਾਦਾਂ ਵੀ ਦਿੱਤੀਆਂ, ਟਰੈਕਟਰ ਲਿਆਣ ਕੇ ਸਾਡੀ ਬੀਜ ਕੇ ਵੀ ਗਏ।
ਹੂੰ ਹੂੰ
ਪਰ ਇਹਨਾਂ ਸਾਨੂੰ ਹਾਲਤ ਤੱਕ ਨਹੀਂ ਪੁੱਛਿਆ ਵੀ ਤੁਸੀਂ ਹੈਗੇ ਜੇ ਕਿ ਮਰ ਗਏ। ਅੱਜ ਸਾਨੂੰ ਇੱਕ ਤਰੀਕ ਤੋਂ ਲੈ ਕੇ ਅੱਠ ਤਰੀਕ ਹੋ ਗਈ ਹੈ ਜੀ।
ਹੂੰ
ਇੱਥੇ ਆਣ ਕੇ ਸਾਨੂੰ ਕੋਈ ਇੱਥੇ ਸਾਡੇ ਲਾਲਜੀਤ ਭੁੱਲਰ ਦੱਸਦੇ ਕਿ ਕੱਲ੍ਹ ਕਿ ਪਰਸੋਂ ਇੱਥੇ ਕਿਤੇ ਆਇਆ ਲਾਗੇ ਤੇ ਉੱਥੇ ਕਿਸੇ ਨੇ ਦੱਸਦੇ ਕਿਤੇ ਪੱਤਰਕਾਰ ਨੇ ਕਿ ਜਾਂ ਕਿਸੇ ਨੇ ਸਵਾਲ ਕੀਤਾ, ਯਾਰ ਉੱਥੇ ਕਿਸਾਨ ਬੈਠੇ ਆਂਦਾ ਕੋਈ ਨਹੀਂ, ਇਹਨਾਂ ਦਾ ਕੰਮ ਹੀ ਇਹ, ਕੋਈ ਨਹੀਂ ਬਹਿ ਕੇ ਉੱਠ ਜਾਣਗੇ।
ਜੀ। ਅੱਛਾ।
ਇਹੋ ਜਿਹੇ ਸਾਡੇ ਮੰਤਰੀ ਨੇ।
ਹੂੰ, ਮਤਲਬ ਤੁਹਾਨੂੰ ਇਹ ਸਮਝਦੇ ਕਿ ਤੁਹਾਡਾ ਕੰਮ ਆ ਇਹ ਧਰਨੇ ਤੇ ਬੈਠਣਾ।
ਹਾਂਜੀ, ਉਹਨਾਂ ਨੇ ਕਿਹਾ ਵੀ ਇਹਨਾਂ ਦਾ ਕੰਮ ਇਹ, ਕੋਈ ਗੱਲ ਨਹੀਂ, ਉੱਠ ਜਾਣਗੇ।
ਹੂੰ
ਇਸ ਤਰ੍ਹਾਂ ਸਾਡੇ ਨਾਲ ਹੁੰਦੀਆਂ, ਸਾਡੇ ਨਾਲ ਕਰਦੀ ਸਰਕਾਰਾਂ।
ਹੂੰ
ਕਾਹਦੀਆਂ ਸਾਡੀਆਂ ਸਰਕਾਰਾਂ ਨੇ? ਅਸੀਂ ਤਾਂ ਲਾਹਨਤਾਂ ਪਾਉਣੇ ਸੀ ਸਰਕਾਰ ਨੂੰ, ਇਹ ਕਾਹਦੀ ਸਾਡੀ ਸਰਕਾਰ ਹੈ?
ਹੂੰ
ਅਸੀਂ ਤਾਂ ਵੋਟਾਂ ਪਾ ਕੇ ਬਣਾਈਆਂ ਹੋਈਆਂ ਨੇ ਵੀ ਸਾਡੇ ਕੋਲ ਲਫ਼ਜ਼ ਕੋਈ ਨਹੀਂ ਇਹਨਾਂ ਨੂੰ ਕਹਿਣ ਵਾਲਾ ਜਿਹੜਾ ਅਸੀਂ ਲਫ਼ਜ਼ ਇਹਨਾਂ ਨੂੰ ਕਹੀਏ।
ਹੂੰ ਪਛਤਾ ਰਹੇ ਹੋ ਵੋਟਾਂ ਪਾ ਕੇ ਇਹਨਾਂ ਨੂੰ ਤੁਸੀਂ?
ਇਹ ਮੁੱਖ ਮੰਤਰੀ ਪਛਤਾ ਕਾਹਦਾ ਰਹੀ ਨੇ ਗਾਂ ਤੇਜ਼ ਸਾਡੇ ਆਣ ਕੇ ਵੜੇ ਜੁੱਤੀਆਂ ਮਾਰਾਂ ਘਰ ਸਾਡੇ ਵੋਟਾਂ ਨੂੰ ਪਿੰਡਾਂ ਇਲਾਕੇ ਨੂੰ ਆਣ ਕੇ ਵੜ ਕੇ ਵਿਖਾਉਣ ਕੋਈ।
ਹੂੰ ਹੂੰ ਸਤਾਈ ਦੇ ਵਿੱਚ ਹੁਣ।
ਸਤਾਈ ਜਗ੍ਹਾ ਆਉਣ ਵਾਲੀਆਂ ਸਤਾਈ ਸਾਡੇ ਇਲਾਕੇ ਸਾਡੇ ਪਿੰਡਾਂ 'ਚ ਲਾਏ, ਕਿੱਥੋਂ ਕਪੂਰਥਲੇ ਤੋਂ ਲੈ ਕੇ ਸਾਡੇ ਮੋਗਾ ਸਭ ਜਿੰਨੇ ਤਰਨ ਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਜਿੰਨੇ ਸਾਡੇ ਜ਼ਿਲ੍ਹੇ ਇਲਾਕੇ ਕਿਸੇ ਆਣ ਕੇ ਵੜ ਗਏ ਤੇ ਇਹਨਾਂ ਨੂੰ ਦੱਸਾਂਗੇ ਵੀ ਕੀ ਹੁੰਦਾ।
ਹੂੰ ਜੀ। ਹੂੰ ਬਾਬੂ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਬੰਡਾਲਾ ਪਿੰਡ, ਬੰਡਾਲਾ ਬੰਡਾਲਾ ਹੀ ਹੈ
ਬੰਡਾਲਾ ਪਿੰਡ ਆ ਤੁਹਾਡਾ ਵੀ। ਹਾਂ, ਸਾਰਾ ਤੁਹਾਡਾ ਤਾਂ ਪਿੰਡ ਸ- ਕਾਫੀ ਨੁਕਸਾਨ ਹੈਗਾ ਸਾਰਾ।
ਸਾਰਾ ਹੀ, ਇੱਕ ਵੱਢਿਓ ਨਾ ਕੋਈ।
ਹੂੰ ਹੂੰ ਜਿਵੇਂ ਲੋਕਾਂ ਨੂੰ ਆਏ ਹੋਣਾ ਕਿ ਕਾਫੀ ਸਮਾਂ ਹੋ ਗਿਆ ਹੁਣ ਹੜ੍ਹਾਂ ਆਇਆਂ ਨੂੰ, ਮਤਲਬ ਕਈ ਮਹੀਨੇ ਟੱਪ ਗਏ ਨੇ, ਤਾਂ ਕੁਝ ਨਾ ਕੁਝ ਤੁਹਾਨੂੰ ਮਿਲ ਗਿਆ ਹੋਣਾ।
ਹਾਂਜੀ ਹਾਂਜੀ,
ਕੀ ਪਿੰਡ ਨੂੰ ਤੁਹਾਡੇ ਨੂੰ ਮਿਲਿਆ ਸਰਕਾਰ ਵੱਲੋਂ?
ਮਿਲਿਆ ਕੁਛ ਵੀ ਨਹੀਂ। ਇਹ ਨਾ ਦੂਜਾ ਇਹਦਾ ਇਹਦਾ ਪੱਕਾ ਹੱਲ ਕਰਨ ਦਰਿਆ ਦਾ, ਇਹਨੂੰ ਪੱਕੇ ਬੰਨ ਕਰਕੇ ਵਿੱਚੋਂ ਖਾਲ ਕੇ ਦੇ ਵਿੱਚ ਇਹ ਕਰਨੇ, ਪੱਕਾ ਹੱਲ ਕਰਨੇ।
ਹੂੰ
ਇਸ ਤਰ੍ਹਾਂ ਨਹੀਂ ਇਹ ਸੂਤਰ ਆਉਂਦਾ, ਇਹ ਹਰ ਸਾਲ ਹੀ ਪਾਣੀ ਨਿਕਲ ਜਾਂਦਾ।
ਜੀ।
ਪਹਿਲੋਂ ਪਾਣੀ ਆਉਂਦਾ ਹੁੰਦਾ ਸੀ ਚਿਰ ਬਾਅਦ, ਅਠਾਸੀ ਵਾਲਾ ਆਇਆ ਮਗਰੋਂ ਬੜੇ ਚਿਰ ਬਾਅਦ, ਇਹ ਤੇਈ ਚ ਆਇਆ ਤੇ ਪੱਚੀ ਚ ਆ ਗਿਆ।
ਹੂੰ
ਇਹਨਾਂ ਦਾ ਬਹੁਤਾ ਜ਼ਿਆਦਾ ਹੁਣ ਸਾਨੂੰ ਅੱਠ ਪਹਿਲੀ ਤਰੀਕ ਦੇ ਬੈਠੇ ਆ, ਕੋਈ ਇੱਥੇ ਮੁਲਾਕਾਤ ਕਰ ਇੱਥੇ ਆਇਆ ਵੀ ਨਹੀਂਗਾ।
ਫੇਰ ਆ ਗਿਆ। ਹਾਂ। ਹੂੰ
ਇਹ ਮ- ਇਹ ਜਿਹੜਾ ਮੁੱਖ ਮੰਤਰੀ ਹੈ ਸਾਡੇ ਵਰਗਾ ਹੀ ਆ, ਇਹ ਕਿਤੇ ਵੱਡਾ ਤਾਂ ਜ਼ਿਆਦਾ ਤੇ ਨਹੀਂਗਾ।
ਹੂੰ ਹੂੰ
ਕਿਸੇ ਨੂੰ ਘੱਲ ਕੇ ਮੀਟਿੰਗ ਕਰੇ। ਹਾਂ, ਸਾਰੇ ਕੰਮ ਕਰਦੇ ਆ, ਮੀਟਿੰਗ ਮੀਟਿੰਗ ਵੀ ਨਹੀਂ ਕਰਦੇ, ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ ਗੇ।
ਜੀ। ਹੂੰ ਵੋਟਾਂ ਪਾਈਆਂ ਸੀ ਇਸੇ ਨੂੰ ਤੁਸੀਂ?
ਵੋਟਾਂ ਵੋਟਾਂ ਪਾਈਆਂ ਸੀ ਇਸ ਇਹਨੂੰ ਪਾਈਆਂ ਸੀ, ਹੋਰ ਕਿਹਨੂੰ ਪਾਈਆਂ ਸੀ ਵੋਟਾਂ?
ਹੂੰ ਉਮੀਦ ਸੀਗੀ ਉਦੋਂ ਕਿ ਬਦਲਾਅ ਲਿਆਵਾਂਗੇ ਨਵਾਂ?
ਉਦੋਂ ਤਾਂ ਜਾਪਦਾ ਸੀ ਬੜਾ, ਬੜਾ ਕਿੱਥੇ ਹੋ ਗਿਆ ਇਹਦਾ।
ਹੂੰ ਜੀ
ਹਾਂ, ਹੁਣ।
ਵੇਖੋ, ਪਹਿਲੋਂ ਇਹ ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ, ਮੈਂ ਡੋਰੀਆਂ ਕੱਸ ਲੈਣਾ, ਮੈਂ ਪਟਿਆਂ ਨੂੰ ਬਰੋਜਾ ਲਾ ਲੈਣਾ, ਮੈਂ ਸਾਰੇ ਕੰਮ ਕਰ ਲੈਣਾ, ਮੈਂ ਜ਼ਿਮੀਂਦਾਰ ਦਾ ਬੱਚਾ।
ਜੀ ਜੀ। ਹੂੰ ਹੂੰ ਹੂੰ
ਪਰ ਜ਼ਿਮੀਂਦਾਰ ਦਾ ਬੱਚਾ, ਜ਼ਿਮੀਂਦਾਰ ਦਾ ਕੋਈ ਦਰਦ ਹੈ ਹੀ ਨਹੀਂ ਇਹਨੂੰ ਵੀ ਮੈਂ ਜ਼ਿਮੀਂਦਾਰ ਹਾਂ।
ਹੂੰ
ਜ਼ਿਮੀਂਦਾਰ ਜੇ ਜ਼ਿਮੀਂਦਾਰ ਦਾ ਬੱਚਾ ਤੇ ਜ਼ਿਮੀਂਦਾਰ ਕੀ ਕਰਨ ਦੇ ਨੇ ਸਾਨੂੰ ਪਤਾ ਨਾ ਵੀ ਅਸੀਂ ਤਾਂ ਅੱਗੇ ਮਰੇ, ਸਾਡੇ ਘਰਾਂ 'ਚ ਕੀ ਆ।
ਹੂੰ
ਅੱਗੇ ਤੁਸੀਂ ਗੱਲ ਕੀਤੀ ਵੀ ਕੋਈ ਆਣ ਕੇ ਪੁੱਛਿਆ, ਸਾਡੇ ਜਾ ਕੇ ਇਲਾਕੇ ਸਾਡੇ ਪਿੰਡ 'ਚ ਮਕਾਨ ਵੇਖੋ, ਸਾਰੇ ਮਕਾਨ ਪਾਟੇ ਪਏ ਨੇ।
ਜੀ। ਹੂੰ
ਜਿਹੜੀਆਂ ਖੁਦ ਮੇਰੇ ਆਪ ਬਾਲਿਆਂ ਦੀ ਛੱਤਾਂ ਨੇ ਤੇ ਕਮਰੇ ਪਾਟੇ ਪਏ, ਥੱਲੇ ਸਾਰਾ ਖਰਾਬ ਹੋਏ ਪਿਆ।
ਹੂੰ ਹੂੰ
ਕਿਸੇ ਨੇ ਆਣ ਕੇ ਸਾਡੀ ਆਵਾਜ਼ ਪੁੱਛੀ ਵੀ ਲੈ ਵੀ ਯਾਰ ਗੇੜਾ ਮਾਰ ਕੇ ਦੋ ਚਾਰ ਮਕਾਨ ਜਿਹੜੇ ਅਸਲੋਂ ਢਹਿ ਗਏ ਆ, ਆ ਉਹ ਨਹੀਂ ਮੈਂ ਕਹਿੰਦਾ, ਆ ਤਿੰਨ ਕੁ ਮਕਾਨ ਸਾਡੇ ਪਿੰਡ ਜਿਹੜੇ ਅਸਲੋਂ ਬਹਿ ਹੀ ਗਏ ਨਾ, ਢਹਿ ਗਏ, ਇੱਟਾਂ ਹੀ ਨੱਪੀਆਂ ਗਏ, ਉਹਨਾਂ ਦੇ ਦਿੱਤੇ ਪੈਸੇ।
ਜੀ ਹੂੰ।
ਆਣ ਕੇ ਕਿਸੇ ਵੇਖਿਆ ਨਹੀਂ, ਪੁੱਛਿਆ ਨਹੀਂ, ਨਾ ਕੋਈ ਪਟਵਾਰੀ, ਨਾ ਕੋਈ ਸਾਡੇ ਤਹਿਸੀਲਦਾਰ, ਨਾ ਕੋਈ ਆਣ ਕੇ ਕਿਸੇ ਵੇਖਿਆ ਨਹੀਂ। ਬਥੇਰੇ ਤਰਲੇ ਪਾਉਂਦੇ ਨੇ ਵੀ।
ਅੱਛਾ, ਫਿਰ ਜਿਹੜੇ ਮੁੱਖ ਮੰਤਰੀ ਸਾਹਿਬ ਚੈੱਕ ਵੰਡ ਰਹੇ ਸੀਗੇ ਖੁਦ ਆ ਕੇ ਇਲਾਕੇ ਦੇ ਵਿੱਚ, ਕਹਿੰਦੇ ਸੀ ਕਿ ਆਹ ਲਓ ਭਾਈ ਹੜ੍ਹ ਪੀੜਤਾਂ ਨੂੰ ਮੈਂ ਦਿੱਤਾ, ਉਹ ਲੋਕ ਕੌਣ ਸੀਗੇ ਫਿਰ ਜੀ?
ਲੋਕ ਕੌਣ ਸੀ ਉੱਥੇ ਆਇਆ, ਉਹ ਵਿਖਾਵਾ ਜਿਹਾ ਕਰਕੇ ਵੀ ਆਹ ਤੁਹਾਨੂੰ ਦੋ ਤਿੰਨ ਦੋ ਤਿੰਨ ਬੰਦੇ ਦਿੱਤੇ ਚੈੱਕ ਵੀ ਉਹ ਵਾਪਸ ਲੈ ਲਏ, ਚੈੱਕ ਦੀ ਕੋਈ ਪਰਚੀਆਂ ਹੀ ਨਹੀਂ ਸੀ।
ਹੂੰ
ਉਹ ਇੱਕ ਇਹਨਾਂ ਨੇ ਉਹ ਫਾਰਮੈਲਿਟੀ ਪੂਰੀ ਕੀਤੀ ਜੀ, ਚੈੱਕ ਦਿੱਤੇ ਜੀ ਪਿੰਡ ਜਾਣ ਕੇ।
ਹੂੰ
ਸਾਡੇ ਪਿੰਡ ਛੇ ਸੱਤਾਂ ਬੰਦਿਆਂ ਨੂੰ ਦੇ ਕੇ ਉਹ ਪਰਚੀਆਂ ਨਹੀਂ ਵਾਪਸ ਲੈ ਲਈਆਂ ਨੇ, ਵਾਪਸ ਲੈ ਲਈਆਂ, ਤੁਹਾਨੂੰ ਤੁਹਾਡੇ ਖਾਤਿਆਂ 'ਚ ਆਉਣਗੇ ਪੈਸੇ, ਇਹ ਤੁਹਾਨੂੰ ਸਾਨੂੰ ਦੇ ਦਿਓ।
ਉਹ ਵਾਪਸ ਲੈ ਗਏ। ਹੂੰ
ਉਹ ਫੋਟੋਆਂ ਕਰਾ ਕੇ ਵੀ ਆਹ ਜੀ ਵੇਖੋ ਚੈੱਕ ਵੰਡੇ ਆ, ਉਹ ਚੈੱਕ ਕੋਈ ਨਹੀਂ ਸੀ, ਉਹ ਆਹ ਚੀਜ਼ਾਂ ਸੀ।
ਹੂੰ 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 ਹੁਣ ਹੁਣ ਤੁਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਹੋ, ਕਿੰਨਾ ਸਮਾਂ ਇੱਥੇ ਬੈਠੇ ਰਹੋਗੇ?
ਹਾਂਜੀ,
ਕਿਉਂਕਿ ਤੁਹਾਨੂੰ ਅੱਠ ਦਿਨ ਤਾਂ ਹੋ ਗਿਆ, ਸੁਣਵਾਈ ਤੁਹਾਡੀ ਕੋਈ ਹਾਲੇ ਤੱਕ ਨਹੀਂ ਕੀਤੀ ਕਿਸੇ ਨੇ।
ਵੇਖੋ ਜੀ, ਸਾਨੂੰ ਇੱਥੇ ਅੱਠ ਦਿਨ ਹੋ ਗਏ ਨੇ, ਸਾਨੂੰ ਭਾਵੇਂ ਅੱਠ ਸਾਲ ਵੀ ਲੱਗ ਜਾਣ, ਅਸੀਂ ਉੱਥੇ ਮਰਨ ਡਏ ਹਾਂ, ਇੱਥੇ ਮਰ ਜਾਂਗੇ ਤੇ ਕੋਈ ਗੱਲ ਨਹੀਂ, ਅਸੀਂ ਜਾਣਾ ਨਹੀਂਗਾ ਜੀ।
ਹੂੰ ਹੂੰ
ਅਸੀਂ ਜੇ ਕੋਈ ਸਾਨੂੰ ਮਜਬੂਰੀ ਕਰੂਗਾ, ਸਾਡਾ ਧੱਕਾ ਕਰੂਗਾ, ਆਹ ਵੇਖੋ ਸਾਡੇ ਅੱਗੇ ਹੀ ਪਾਣੀ, ਪਿੱਛੇ ਹੀ ਪਾਣੀ ਆ, ਉੱਤੇ ਹੀ ਪਾਣੀ, ਥੱਲੇ ਹੀ ਪਾਣੀ ਆ।
ਹੂੰ
ਆਹ ਸਾਰੇ ਕਿਸਾਨ ਅਸੀਂ ਪਹਿਲੋਂ ਛਾਲਾਂ ਮਾਰਾਂ, ਸਾਡੇ ਮਗਰ ਸਾਰੇ ਛਾਲਾਂ ਮਾਰਨ ਨੂੰ ਤਿਆਰ ਨੇ, ਮਰ ਜਾਂਗੇ, ਸਾਨੂੰ ਕੋਈ ਥੱਲੇ ਪੌੜੀ ਆਖੇ ਪੌੜੀ ਥੱਲੇ ਉਤਰ ਜਾਓ, ਅਸੀਂ ਛਾਲਾਂ ਮਾਰ ਕੇ ਮਰ ਜਾਂਗੇ, ਅਸੀਂ ਨਹੀਂ ਉੱਠਣਾ ਇੱਥੋਂ।
ਹੂੰ ਮਰਨ ਨੂੰ ਮਜਬੂਰ ਹੋ ਮਤਲਬ ਤੁਸੀਂ।
ਮਰਨ ਨੂੰ ਅਸੀਂ ਉੱਥੇ ਮਰੇ, ਸਾਡੇ ਪੱਲੇ ਕੋਈ ਨਹੀਂਗਾ।
ਹੂੰ ਹੂੰ
ਅਸੀਂ ਚਾਰੇ ਪਾਸੇ, ਇੱਕ ਪਾਸੇ ਨੂੰ ਦੁਖੀ, ਚਾਰ ਚਫੇਰੇ ਵੀਰ ਜੀ ਦੁਖੀ ਅਸੀਂ, ਦੱਸ ਨਹੀਂ ਸਕਦੇ ਜਿਹੜੇ ਦੁਖੀ ਅਸੀਂ। ਅਸੀਂ ਮਰਨਾ ਸਾਨੂੰ ਮਨਜ਼ੂਰ, ਅਸੀਂ ਉੱਠਾਂਗੇ ਨਹੀਂ, ਭਾਵੇਂ ਸਾਨੂੰ ਦਸ ਦਿਨ ਕੀ ਸਾਨੂੰ ਦਸ ਸਾਲ ਵੀ ਲੱਗ ਜਾਣ, ਭਾਵੇਂ ਬੈਠੇ ਕੋਈ ਗੱਲ ਨਹੀਂ,
ਭਾਜੀ ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਕਾਂਵਲ ਵਾਲਾ ਤਿੰਨ ਸੌ ਚੌਵੀ ਉਰਫ ਮੁੱਠਿਆਂ ਵਾਲਾ ਜੀ।
ਜੀ ਤੁਹਾਡੇ ਕੀ ਹਾਲਾਤ ਸੀਗੇ ਜੀ ਹੜ੍ਹਾਂ ਦੇ ਨਾਲ?
ਸਾਡੇ ਹਾਲਾਤ ਸੇਮ ਹੀ ਜੀ, ਲੱਗ
ਹੂੰ
ਇੱਕੋ ਹੀ।
ਨਾਲ ਹੀ ਸਾਡੇ ਪਿੰਡ।
ਜਮਾਂ ਨਾਲ ਪਿੰਡ ਆ ਤੁਹਾਡਾ।
ਹਾਂਜੀ ਹਾਂਜੀ।
ਤੁਹਾਡੀ ਕਿੰਨੀ ਜ਼ਮੀਨ ਹੈ ਕਿੱਲਿਆਂ ਦੀ?
ਮੇਰੇ ਕੋਲ ਹੈ ਜੀ ਸੱਤ ਕਿੱਲੇ।
ਸੱਤ ਕਿੱਲੇ ਆ।
ਹਾਂਜੀ।
ਸੱਤੇ ਨੁਕਸਾਨੇ ਗਏ।
ਸੱਤੇ ਨੁਕਸਾਨੇ ਗਏ ਜੀ।
ਹੂੰ ਤੇ ਸੱਤ ਕਿੱਲਿਆਂ ਵਿੱਚੋਂ ਤੁਹਾਨੂੰ ਕਿੰਨੇ ਕਿੱਲਿਆਂ ਦਾ ਮੁਆਵਜ਼ਾ ਮਿਲਿਆ? ਤੁਹਾਡੇ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਆਏ ਹੁਣ ਤੱਕ?
ਡੇਢ ਕਿੱਲੇ ਦਾ ਮਿਲਿਆ ਜੀ।
ਡੇਢ ਕਿੱਲੇ ਦਾ।
ਹਾਂਜੀ।
ਕਿੰਨੇ ਕਿੰਨੇ ਆਏ ਪੈਸੇ ਉਹ?
ਉਹ ਇਕੱਤੀ ਹਜ਼ਾਰ ਰੁਪਈਆ ਆਇਆ ਜੀ।
ਇਕੱਤੀ ਹਜ਼ਾਰ ਰੁਪਇਆ ਆਇਆ।
ਹਾਂਜੀ।
ਮਤਲਬ ਤੁਹਾਡਾ ਸੱਤ ਕਿੱਲੇ ਨੁਕਸਾਨੇ ਗਏ, ਇਕੱਤੀ ਹਜ਼ਾਰ ਰੁਪਇਆ ਤੁਹਾਨੂੰ ਆਇਆ।
ਹਾਂਜੀ ਹਾਂਜੀ।
ਹਾਂ,
ਬਾਕੀ ਦਾ ਨਹੀਂ ਮਿਲਿਆ ਜੀ, ਬਿਲਕੁਲ ਕੋਈ ਨਹੀਂ ਮਿਲਿਆ।
ਕੁਝ ਨਹੀਂ ਮਿਲਿਆ ਹੋਰ? ਜਾਂ ਘਰਾਂ ਦਾ ਜਾਂ ਕੋਈ ਡੰਗਰ ਪਸ਼ੂ ਦਾ ਮਿਲਿਆ ਲੋਕਾਂ ਨੂੰ ਹੋਰਾਂ ਨੂੰ?
ਨਾ ਜੀ ਨਾ, ਕੁਛ ਨਹੀਂ।
ਕੁਝ ਨਹੀਂ ਮਿਲਿਆ।
ਹਾਂਜੀ,
ਹੂੰ
ਕੁਛ ਨਹੀਂ ਦਿੱਤਾ ਗਿਆ ਇਹਨਾਂ ਨੂੰ। ਇਹ ਗੇੜੇ ਮਾਰ ਮਾਰ ਕੇ ਮੰਗ ਪੱਤਰ ਦੇ ਦੇ ਕੇ ਆ ਗਏ, ਕੋਈ ਸੁਣਵਾਈ ਨਹੀਂ ਹੈਗੀ।
ਹੂੰ ਸੁਣਵਾਈ ਕੋਈ ਨਹੀਂ।
ਹਾਂਜੀ।
ਬਿਲਕੁਲ। ਬਾਪੂ ਜੀ, ਤੁਸੀਂ ਵੀ ਭੁੱਖ ਹੜਤਾਲ ਤੇ ਬੈਠੇ ਹੋ?
ਹਾਂਜੀ ਹਾਂਜੀ।
ਕਿਉਂ ਬੈਠਣਾ ਪੈ ਗਿਆ? ਪਰਿਵਾਰ ਨੇ ਤੁਹਾਨੂੰ ਰੋਕਿਆ ਨਹੀਂ ਕਿ ਪਹਿਲਾਂ ਮਰੇ ਆ, ਕਿਉਂ ਜਾਂਦੇ ਹੋ?
ਨਹੀਂ, ਅਸੀਂ ਤਾਂ ਮਰੇ ਆ ਜੀ, ਸਾਡੀਆਂ ਜ਼ਮੀਨਾਂ ਰੁੜ ਗਈਆਂ, ਫਸਲ ਰੁੜ ਗਈ, ਮਾਲ ਡੰਗਰ ਰੁੜ ਗਿਆ।
ਹੂੰ ਜੀ।
ਹਾਂਜੀ, ਅਸੀਂ ਤਾਂ ਬੈਠੇ, ਸਰਕਾਰਾਂ ਨੇ ਬਾਇਆ ਔਕਿਆਂ ਕੀਤਾ।
ਕਿੰਨੀ ਜ਼ਮੀਨ ਸੀ ਤੁਹਾਡੀ?
ਅਠਾਰਾਂ ਕਿੱਲੇ ਆ ਜੀ।
ਅਠਾਰਾਂ ਕਿੱਲੇ।
ਹਾਂਜੀ।
ਅਠਾਰਾਂ ਦੀ ਅਠਾਰਾਂ ਨੁਕਸਾਨੀ ਗਈ ਤੁਹਾਡੀ।
ਸਾਨੀ ਸਾਰੀ।
ਤੇ ਕਿੰਨਾ ਮੁਆਵਜ਼ਾ ਤੁਹਾਨੂੰ ਮਿਲਿਆ ਹੁਣ ਤੱਕ?
ਕੋਈ ਮੁਆਵਜ਼ਾ ਨਹੀਂ ਅਜੇ ਤਾਈਂ ਮਿਲਿਆ, ਥੋੜ੍ਹਾ ਬਾਲਾ ਮਿਲਿਆ,
ਕੁਝ ਨਹੀਂ। ਹੂੰ
ਕੋਈ ਹੋਰ ਨਹੀਂ ਮਿਲਿਆ।
ਡੰਗਰ ਪਸ਼ੂ ਵੀ ਰੁੜ ਗਏ,
ਰੁੜ ਗਿਆ ਜੀ,
ਉਹਨਾਂ ਦਾ ਮਿਲਿਆ ਕੁਝ ਤੁਹਾਨੂੰ?
ਕੁਛ ਨਹੀਂ ਮਿਲਿਆ।
ਮਤਲਬ ਜੋ ਕੁਝ ਹੁੰਦਾ ਕਿਸਾਨ ਦੇ ਕੋਲੇ ਜ਼ਮੀਨ ਹੁੰਦੀ ਹੈ ਜਾਂ ਡੰਗਰ ਪਸ਼ੂ ਹੁੰਦੇ ਆ, ਆਪਾਂ ਟਾਈਮ ਪਾਸ ਕਰਦੇ ਹਾਂ, ਸਾਰਾ ਕੁਝ ਤੁਹਾਡਾ ਹੜ੍ਹਾਂ ਦੇ ਨਾਲ ਰੁੜ ਗਿਆ।
ਸਾਰਾ ਕੁਛ ਸਾਰਾ ਕੁਛ ਰੁੜ ਗਿਆ ਜੀ,
ਹੂੰ
ਸਾਰਾ ਕੁਛ ਰੁੜ ਗਿਆ। ਅਸੀਂ ਤਾਂ ਦੁਖੀ ਹੋਏ ਬੈਠੇ ਇੱਥੇ।
ਹੂੰ ਸੋਚਿਆ ਸੀ ਕਦੇ ਵੀ ਇਹ ਸਰਕਾਰਾਂ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਬੈਠਣਾ ਪਊ ਕਿਸੇ ਦਿਨ ਤੁਹਾਨੂੰ?
ਨਹੀਂ ਜੀ, ਸੋਚਿਆ ਨਹੀਂ, ਇੰਨਾ ਸਰਕਾਰਾਂ ਨੇ ਬਹਾਤਾ।
ਹੂੰ ਇਹੀ ਬਦਲਾਅ ਜਿਹੜਾ ਕਹਿੰਦੇ ਸੀ ਕਿ ਬਦਲਾਅ ਆਉਣਾ ਪੰਜਾਬ 'ਚ।
ਹਾਂਜੀ, ਬਦਲਾਅ ਆਉਣਾ, ਇੰਨਾ ਹੀ ਬਹਾਤਾ।